ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਮੇਰਾ ਨਾਮ ਬਲਜੀਤ ਹੈ, ਪਿੰਡ ਮੇਰਾ ਸ਼ੰਕਰਪੁਰਾ। ਮੇਰੀ ਗਵਾਹੀ ਮੇਰੇ ਬੇਟੇ ਵੱਲੋਂ ਆ। ਮੇਰਾ ਬੇਟਾ ਥੋੜਾ ਜਿਹਾ ਵਿਗੜ ਗਿਆ ਸੀ, ਤਾਂ ਕਿ ਬਹੁਤ ਸਾਰੇ ਹੀ ਦੁਖੀ ਹੋ ਚੁੱਕੇ ਸੀ। ਜਦੋਂ ਮਿਹਰਬਾਨ ਕੁੜੇ ਆਇਆ, ਇੱਥੇ ਦੋ ਤਿੰਨ ਵਾਰੀ ਆਇਆ ਵਾ ਤੇ ਉਹਦਾ ਜੀਵਨ ਥੋੜਾ ਬਦਲਿਆ। ਮੈਂ ਫਿਰ ਰੱਬ ਦੇ ਦਾਸ ਨੂੰ ਕਿਹਾ, ਮੈਂ ਕਿਹਾ, ਪਰ ਮੇਰੇ ਘਰੇ ਪ੍ਰੇਅਰ ਕਰਨ ਆਵੋ। ਜਦ ਇਹ ਪ੍ਰੇਅਰ ਕਰਨ ਗਏ ਤੇ ਉਹ ਪ੍ਰੇਅਰ ਦੇ ਵਿੱਚ ਨਹੀਂ ਬੈਠਾ। ਉਹ ਜਦ ਵੀ ਮਤਲਬ ਆਣ ਕੇ ਬੈਠਦਾ ਸੀ, ਤੇ ਬਾਹਰੋਂ ਫੋਨ ਆ ਜਾਂਦਾ ਸੀ, ਉਸੇ ਵੇਲੇ ਭੱਜ ਜਾਂਦਾ ਸੀ।
ਬਾਹਰ ਲੈ ਜਾਓ।
ਜਦੋਂ ਵੀ ਰੱਬ ਦੇ ਦਾਸ ਉਹਨਾਂ ਨੂੰ ਗੁੱਸੇ ਹੋਏ, ਪਰ ਨਹੀਂ, ਉਹਨੇ ਪਰਵਾਹ ਨਹੀਂ ਕੀਤੀ, ਕਿਸੇ ਦੀ ਵੀ ਨਹੀਂ ਪਰਵਾਹ ਕੀਤੀ। ਤੇ ਇਹਨਾਂ ਨੇ ਪ੍ਰੇਅਰ ਕੀਤੀ ਆ, ਆਉਣ ਲੱਗਿਆ ਇੱਕ ਦਿਨ ਕਹਿੰਦਾ ਵਾ ਕਿ ਮੈਂ ਕੰਮ ਸਿੱਖਣਾ ਚਾਹੁੰਦਾ ਵਾਂ। ਅਸੀਂ ਆਖਿਆ, ਅਸੀਂ ਤੈਨੂੰ ਕਦੇ ਨਹੀਂ ਡੱਕਿਆ ਵੀ ਪੜ੍ਹਾਈ ਕਰ, ਕੰਮ ਸਿੱਖ, ਜੋ ਵੀ ਤੂੰ ਕਹਿੰਦਾ ਵਾ ਕਰ। ਤਾਂ ਕਿ ਉਹਨੇ ਦੋ ਤਿੰਨ ਪਹਿਲਾਂ ਵੀ ਕੰਮ ਕੀਤੇ ਸੀ, ਸਿੱਖੇ ਸੀ, ਪਰ ਉਹ ਕਰਦਾ ਨਹੀਂ ਸੀ ਕੁਛ ਵੀ। ਕਹਿੰਦਾ ਮੈਂ ਕਰੇਨ ਸਿੱਖਣੀ ਚਾਹੁੰਦਾ ਵਾਂ। ਅਸੀਂ ਜਦ ਵੀ ਕਿਸੇ ਨੂੰ ਪੁੱਛਦੇ ਸੀ, ਕੋਈ ਖੜਨ ਵੱਲੋਂ ਤਿਆਰ ਨਹੀਂ ਸੀ ਹੁੰਦਾ, ਤਾਂ ਕਿ ਕੋਈ ਕਦੀ ਕੋਈ ਬਹਾਨਾ ਲਾਉਂਦਾ ਸੀ, ਕਦੀ ਕੋਈ ਕੋਈ ਬਹਾਨਾ ਲਾਉਂਦਾ ਸੀ। ਮੈਂ ਦਾਸਾਂ ਨਾਲ ਗੱਲ ਕੀਤੀ, ਇਹ ਕਹਿੰਦੇ ਕਿ ਜਦ ਅਸੀਂ ਤੇਰੇ ਘਰੇ ਪ੍ਰੇਅਰ ਕਰਨ ਆਵਾਂਗੇ, ਪ੍ਰੇਅਰ ਦੇ ਬਾਅਦ ਤੁਹਾਡੇ ਘਰੇ ਆਪ ਫੋਨ ਆਉਣਗੇ। ਹਾਲੇ ਕਿ ਉਹਦੇ ਬਰਥਡੇ ਦੀ ਪ੍ਰੇਅਰ ਹੋਣੀ ਸੀ 21 ਤਰੀਕ ਨੂੰ, 8ਵੇਂ ਮਹੀਨੇ ਦੀ ਨੂੰ। ਉਹ 20 ਤਰੀਕ ਤੇ ਹੀ ਫੋਨ ਆ ਗਿਆ ਕਿ ਇਹਨੂੰ ਜੇ ਤੁਸੀਂ ਕੰਮ ਸਿਖਾਉਣਾ ਤੇ ਭੇਜ ਦਿਓ। ਅਸੀਂ ਬੜਾ ਰੱਬ ਦਾ ਧੰਨਵਾਦ ਕਰਦੇ ਹਾਂ। ਮੈਂ ਜਦੋਂ ਪ੍ਰੇਅਰ ਤੋਂ ਬਾਅਦ ਉਹਦੀ ਬਰਥਡੇ ਦੀ ਪ੍ਰੇਅਰ ਕਰਾਈ ਆ, ਤਾਂ ਉਸ ਤੋਂ ਬਾਅਦ 21 ਤਰੀਕ ਤੇ ਪ੍ਰੇਅਰ ਹੀ 8ਵੇਂ ਮਹੀਨੇ ਦੀ, 9ਵੇਂ ਮਹੀਨੇ ਦੀ 6 ਤਰੀਕ ਤੇ ਉਹ ਬੰਬੇ ਚਲ ਗਿਆ ਕਰੇਨ ਸਿੱਖਣ।
ਸਭ ਉਸ ਪਰਮੇਸ਼ਰ ਦਾ
ਯੀਸ਼ੂ ਖੁਸ਼ੀ।